ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਸਟੂਲਾ ਕਹਿੰਦਾ, ਕੋਈ ਟੈਂਪੂ ਕਹਿੰਦਾ, ਕੋਈ ਟੈਂਪੂਆਂ ਦਾ ਮੇਲਾ ਕਹਿ ਰਿਹਾ ਹੈ।
ਹਾਂ, ਮੈਂ ਕਹਿੰਦਾ ਵੀ ਟੈਂਪੂ 'ਚ ਚਾਰ ਬੰਦੇ ਬਹਿੰਦੇ ਨੇ, ਉਹ ਕਿਸੇ ਦੀ ਰੋਜ਼ੀ ਰੋਟੀ ਚਲਾਉਂਦਾ ਹੈ। ਜਿਹੜਾ ਤੇ ਪਹਿਲਾਂ ਸ਼ਬਦ ਵਰਤਦਾ ਹੈ, ਉਹਨੂੰ ਕਿੱਦਾਂ ਪਤਾ ਲੱਗਾ ਵੀ ਇਹ ਟੈਂਪੂ ਹੈ? ਉਹਨੂੰ ਕਿੱਦਾਂ ਪਤਾ ਵੀ ਇਹ ਆੜੂ ਹੈ? ਉਹਨੂੰ ਕਿੱਦਾਂ ਪਤਾ ਲੱਗਾ ਵੀ ਇਹ ਕੜਾਹ ਹੈ, ਵਟਐਵਰ, ਸਟੂਲਾ ਹੈ? ਰੋਬ ਸਰਦਾਰੀ ਹੈ ਨਾ, ਲੋਕੀ ਐਂ ਕਰਦੇ, ਸਰਦਾਰੀ ਸਤਿ ਸ਼੍ਰੀ ਅਕਾਲ।
ਤੇ ਜੇ ਇੰਨੇ ਚਾਅ ਪੂਰੇ ਕਰਨੇ ਆ, ਆਪਣੀ ਫੀਲਿੰਗ ਨੂੰ ਐਕਸਪ੍ਰੈਸ ਕਰਨਾ ਹੈ, ਤੇ ਪੱਗਾਂ ਨੂੰ ਤੁਸੀਂ ਖਾਸ ਕਰਕੇ ਆ ਜਿਹੜਾ ਉਹ ਪਾਸੇ ਰੱਖ ਦਿਓ, ਪਰ ਪੱਗਾਂ ਦੀ ਬਦਨਾਮੀ ਨਾ ਕਰਾਓ ਇਸ ਤਰ੍ਹਾਂ ਦੇ ਕੰਮ।
ਮੈਂ ਪੱਗ ਬੰਨੀ ਹੋਵੇ ਤੇ ਲੋਕੀ ਸਰਦਾਰ ਜੀ ਤੇ ਆ ਜਾਂਦੇ ਨੇ।
ਪਰ ਉਹ ਕਹਿੰਦੇ ਕਿ ਜਦੋਂ ਇਸ ਤਰ੍ਹਾਂ ਦੇ ਪੱਗ ਬੰਨ੍ਹ ਕੇ ਪਰੇਡ ਦਾ ਹਿੱਸਾ ਬਣਨਗੇ, ਪੰਜਾਬੀ ਕਹਿੰਦੇ ਅਸੀਂ ਇਹ ਨਹੀਂ ਬਰਦਾਸ਼ਤ ਕਰਨਾ।
ਆਰਟਿਸਟ ਮੈਂ ਕਰੈਕਟਰ ਕਰਦਾ, ਮੈਂ ਗੇ ਵੀ ਬਣਨਾ, ਭਾਬੀ ਵੀ ਬਣਨਾ, ਕੁੜੀ ਵੀ ਬਣਨਾ, ਟਰਾਂਸ ਵੀ ਬਣਨਾ, ਪੱਗ ਵੀ ਬੰਨਣਾ, ਪਟਕਾ ਵੀ ਬੰਨਣਾ, ਕਿਉਂਕਿ ਮੈਨੂੰ ਕਰੈਕਟਰ ਜਿਹੋ ਜਿਹਾ ਮਿਲੂ ਮੈਂ ਉਹੋ ਜਿਹਾ ਕਰੂੰਗਾ। ਦਿਖਾਵਾ ਕਿਉਂ ਕਰ ਰਹੇ ਤੁਸੀਂ? ਆਪਣੇ ਸਟੈਂਪ ਕਿਉਂ ਲਾ ਰਹੇ ਹੋ? ਜੇ ਤੂੰ ਟੈਂਪੂ, ਸਟੂਲਾ, ਕੜਾਹ, ਵਟਐਵਰ ਦਾ ਵਰਡ ਤੁਸੀਂ ਯੂਜ਼ ਕਰਦੇ ਹੋ, it means ਤੁਹਾਡਾ ਪਰਸਨਲ ਐਕਸਪੀਰੀਅੰਸ ਹੈ ਜਾਂ ਤੁਹਾਡਾ ਆਪਣਾ ਸਵਾਰਥ ਹੈ, ਸਵਾਦ ਲੈਂਦੇ ਹੋ ਤੁਸੀਂ। ਬੇਬੀ, ਜਾਂ ਤੇ ਆਪਣੇ ਆਪ ਦਾ ਮੈਂਟਲ ਸੈਟਅਪ ਕਰ ਲਓ ਜਾਂ ਉਹ ਲੈਵਲ ਲੈ ਆਓ। ਉਹ ਲੈਵਲ ਤੁਹਾਡੇ ਕੰਮ ਤੇ ਪੈਸੇ ਕਰਕੇ ਵੀ ਆ ਸਕਦਾ, ਤੁਹਾਡੇ ਆਪਣੇ ਕੌਨਫੀਡੈਂਸ ਕਰਕੇ ਵੀ ਆ ਸਕਦਾ। ਉਹ 'ਚ ਮੈਂ ਇਹ ਨਹੀਂ ਕਹਿੰਦਾ ਵੀ ਉਹ ਕੋਈ ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ ਜਾਂ ਕੁਛ ਹੈ, ਹਿੰਦੂ ਹੈ। ਨਹੀਂ, ਉਹ ਇਨਸਾਨ ਹੀ ਨੇ। ਚਲੋ ਆਜ਼ਾਦੀ ਹਰ ਨੂੰ ਚਾਹੀਏ, ਹਰ ਕੋਈ ਖੁੱਲ੍ਹ ਕੇ ਆ ਰਿਹਾ ਹੈ, ਹਰ ਕੋਈ ਖੁੱਲ੍ਹ ਕੇ ਆ ਰਿਹਾ ਹੈ। ਲੋਕ ਮੈਨੂੰ ਸਭ ਅਰੇ ਮੇਰੇ ਤੇ ਕੁਐਸਚਨ ਕਰਦੇ ਨੇ ਕਿ ਤੁਸੀਂ ਕਿਉਂ ਬੋਲਦੇ ਹੋ, ਕਿੱਦਾਂ ਬੋਲਦੇ ਹੋ, are you? ਮੈਂ ਕਿਹਾ ਨਹੀਂ ਭਰਾ, ਮੈਂ ਇਨਸਾਨ ਹਾਂ।
ਪੰਜਾਬ ਦੇ ਵਿੱਚ L G B T Q community ਦੀਆਂ ਪ੍ਰਾਈਡ ਪਰੇਡਸ ਇਹ ਪਹਿਲੀ ਵਾਰ ਨਹੀਂ ਹੋ ਰਹੀ। ਅੰਮ੍ਰਿਤਸਰ ਦੇ ਵਿੱਚ ਹੋਣ ਜਾ ਰਹੀ ਸੀ, ਹਾਲਾਂਕਿ ਵਿਰੋਧ ਬਹੁਤ ਵੱਡੇ ਪੱਧਰ ਦੇ ਉੱਤੇ ਹੋਇਆ। ਉੱਥੋਂ ਦੇ ਪ੍ਰਬੰਧਕਾਂ ਨੇ ਹੁਣ ਐਲਾਨ ਵੀ ਕੀਤਾ ਹੈ ਕਿ ਉਹ ਪਰੇਡ ਹੁਣ ਸ਼ਾਇਦ ਹੀ ਹੋਵੇ, ਕੈਂਸਲ ਹੋ ਜਾਣੀ ਹੈ। ਉਹ ਕਹਿੰਦੇ ਆ ਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਰਾਜਨੀਤਿਕ ਜਥੇਬੰਦੀ, ਕਿਸੇ ਧਾਰਮਿਕ ਜਥੇਬੰਦੀ ਦੀਆਂ ਭਾਵਨਾਵਾਂ ਭੜਕਣ, ਪਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਉਹ ਲੋਕ ਨੇ, ਜਿਹੜੇ ਮੈਂਬਰ ਨੇ, ਉਹਨਾਂ ਦੇ ਰੁਜ਼ਗਾਰ ਦੀ ਖਾਤਰ ਰਾਹ ਖੁੱਲ੍ਹਣੇ ਚਾਹੀਦੇ ਨੇ, ਉਹਨਾਂ ਦੀ ਰਾਈਟਸ ਦੀ ਗੱਲ ਹੋਣੀ ਚਾਹੀਦੀ ਹੈ। ਇੱਕ ਪਾਸੇ ਤੇ ਉਹਨਾਂ ਦੀਆਂ ਇਹ ਦਲੀਲਾਂ ਨੇ, ਦੂਜੇ ਪਾਸੇ ਕੁਝ ਲੋਕ ਤੇ ਕੁਝ ਜਥੇਬੰਦੀਆਂ ਭਾਰੀ ਵਿਰੋਧ 'ਚ ਨੇ ਕਿ ਪੰਜਾਬ ਇਹ ਧਰਤੀ ਇਹੋ ਜਿਹਿਆਂ ਨੂੰ ਬਰਦਾਸ਼ਤ ਨਹੀਂ ਕਰੇਗੀ, ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਝੀਆਂ ਚਾਲਾਂ ਨੇ, ਸਾਜ਼ਿਸ਼ਾਂ ਨੇ, ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ। ਔਰ ਉਸੇ ਨੂੰ ਲੈ ਕੇ ਕੌਣ ਕੀ ਸੋਚਦਾ ਹੈ, ਹਾਲਾਂਕਿ ਅਸੀਂ ਇੱਕ ਪੱਖ ਦਿਖਾ ਚੁੱਕੇ ਹਾਂ ਜਿਨ੍ਹਾਂ ਨੇ ਵਿਰੋਧ ਕੀਤਾ ਉਸ ਪਰੇਡ ਨੂੰ ਲੈ ਕੇ, ਪਰ ਹੁਣ Honey Shergill ਸਾਡੇ ਨਾਲ ਨੇ, ਜਿਹੜੇ ਕਾਸਟਿੰਗ ਡਾਇਰੈਕਟਰ ਵੀ ਨੇ, ਐਕਟਰ ਵੀ ਨੇ, ਬੰਬੇ ਦੇ ਵਿੱਚ ਵੀ ਇਹਨਾਂ ਦਾ ਕੰਮ ਹੈ, ਪੰਜਾਬ ਦੇ ਵਿੱਚ ਵੀ ਇਹ ਕੰਮ ਕਰਦੇ ਨੇ। ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਕਿ ਉਹ ਕੀ ਸੋਚਦੇ ਨੇ, ਕਿਉਂਕਿ ਉਹਨਾਂ ਦੀ ਕਮਿਊਨਿਟੀ ਤਾਂ ਪੰਜਾਬੀ ਹੈ, ਉਹਨਾਂ ਦਾ ਸੁਭਾਅ ਜਿਹੜਾ ਪੰਜਾਬੀ ਹੈ, ਪਰ ਉਹਨਾਂ ਦਾ ਪਹਿਰਾਵਾ, ਉਹਨਾਂ ਦੀਆਂ ਗੱਲਾਂ, ਉਹਨਾਂ ਨਾਲ ਤੁਸੀਂ ਸਹਿਮਤ ਹੋਵੋਗੇ ਕਿ ਨਹੀਂ ਹੋਵੋਗੇ? ਗੱਲਾਂ ਸੁਣਨ ਤੋਂ ਬਾਅਦ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਸ਼ੇਰਗਿੱਲ ਜੀ, ਤੁਸੀਂ ਆਪਣੇ ਬਤੌਰ ਕਾਸਟਿੰਗ ਡਾਇਰੈਕਟਰ ਤੇ ਐਕਟਰ ਨੂੰ ਲੈ ਕੇ ਤੇ ਕੰਮ ਲਈ ਜਾਣੇ ਜਾਂਦੇ ਹੋ, ਪਰ ਜਿਹੜਾ ਇਹ ਪ੍ਰਾਈਡ ਪਰੇਡ ਦਾ ਮਸਲਾ ਉੱਠਿਆ, ਉਸ ਨੂੰ ਲੈ ਕੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ ਕਿ ਹੁਣ ਇਸ ਤਰ੍ਹਾਂ ਦੇ ਮੇਲੇ ਥੋੜ੍ਹਾ ਲੱਗਿਆ ਕਰਨਗੇ ਪੰਜਾਬ ਦੇ ਵਿੱਚ।
ਜੀ।
ਮੰਨਿਆ ਕਿ ਛਿੰਝਾਂ ਹੁੰਦੀਆਂ ਸੀ, ਅਖਾੜੇ ਹੁੰਦੇ ਸੀ, ਘੋੜੀਆਂ ਦੇ ਮੇਲੇ ਹੁੰਦੇ ਸੀ, ਹੁਣ ਇਹਨਾਂ ਦੇ ਮੇਲੇ ਕੀ ਦੇਖਾਂਗੇ ਅਸੀਂ?
ਪਹਿਲਾਂ ਤਾਂ ਤੁਸੀਂ ਆਪ ਹੀ ਬਹੁਤ ਸੋਹਣਾ ਜਿਹੜਾ ਇੰਟਰੋ ਦਿੱਤਾ, ਅੱਜ ਜਵਾਬ ਦਿੱਤਾ ਹੈ ਕਿ ਆਪਾਂ ਇੱਕ ਤੇ ਇਹਨਾਂ ਦੇ ਖਿਲਾਫਤ ਵੀ ਕਰਦੇ ਆ, ਇਹੋ ਜਿਹਿਆਂ ਦੀ ਕਰਨੀ ਵੀ ਚਾਹੀਦੀ ਹੈ। ਜੇ ਇਸ ਚੀਜ਼ ਨੂੰ ਪ੍ਰੈਜ਼ੈਂਟ ਕਰੋ ਤੇ ਬੜਾ ਖੂਬਸੂਰਤ ਤਰੀਕੇ ਨਾਲ ਪ੍ਰੈਜ਼ੈਂਟ ਕਰੋ। ਤੁਸੀਂ ਕਿੰਨੀ ਸੋਹਣੀ ਗੱਲ ਕੀਤੀ ਕਿ ਜਾਂ ਤੇ ਇਹਨਾਂ ਦੇ ਹੱਕ 'ਚ ਬੋਲੋ, ਇਹਨਾਂ ਨੂੰ ਹੱਕ ਦੇਣਾ ਚਾਹੀਦਾ ਹੈ। ਅੱਗੇ ਤਿੰਨ ਜੈਂਡਰ ਨੇ, ਢਾਈ ਅਕਸ਼ਰ ਪਿਆਰ ਕੇ, ਮੇਲ, ਫੀਮੇਲ ਐਂਡ ਟਰਾਂਸ, ਇਹ ਤੀਜਾ ਕਿੱਥੋਂ ਆ ਗਿਆ? ਜਾਂ ਤੇ ਇਹਨੂੰ ਐਕਸੈਪਟ ਕਰੋ ਚੰਗੀ ਤਰ੍ਹਾਂ ਜਾਂ ਇਹਨੂੰ ਪਨਪਨ ਨਾ ਦਿਓ। ਪਰ ਹਰ ਚੀਜ਼ ਜੋ ਜੱਗ ਹੁੰਦੜੀ ਹੁੰਦੀ ਹੈ, ਇਹ ਵੀ ਉਦੋਂ ਦਾ ਚੱਲ ਰਿਹਾ, ਸਭ ਉਦੋਂ ਦੀਆਂ ਚੀਜ਼ਾਂ ਨੇ ਜਦੋਂ ਦਾ ਜੱਗ ਬਣਿਆ ਹੋਇਆ ਹੈ। ਠੀਕ ਹੈ ਜੀ। ਤੇ ਮੈਂ ਖਿਲਾਫਤ ਨਹੀਂ ਕਰਦਾ, ਅਗਰ ਹੋ ਰਹੀ ਹੈ ਤੇ ਮੈਂ ਕਹਾਂਗਾ ਕਿ ਉਹ ਅਗਰ ਪਹੁੰਚ ਕੀਤੀ ਉਹਨਾਂ ਨੇ, ਚਾਹੇ ਉਹ ਜਲੰਧਰ ਹੈ, ਅੰਮ੍ਰਿਤਸਰ ਹੈ, ਪੰਜਾਬ ਹੈ, ਤੇ ਕਿਸੇ ਅਥਾਰਟੀ ਨਾਲ ਗੱਲ ਕਰਕੇ ਕੀਤੀ ਹੋਏਗੀ। ਹੁਣ ਗੱਲ ਸੁਣ ਚਾਹੀ ਕਿ ਉਹ ਦੋ ਵਿਚਾਰੇ ਮੁੰਡੇ ਸੀਗੇ ਤੇ ਉਹ ਡਿਪਰੈਸ਼ਨ 'ਚ ਹੀ ਆ ਗਏ ਨੇ। ਬਾਈ, ਜਾਂ ਤੇ ਸਾਡੇ 'ਚ ਉਹ ਕੌਨਫੀਡੈਂਸ, ਸਾਨੂੰ ਉਹ ਸਪੋਰਟ ਹੋਵੇ ਕਿ ਅਸੀਂ ਖੁੱਲ ਕੇ ਆ ਸਕਦੇ ਆ, ਹੈ ਨਾ ਆਪਾਂ। ਪਰ ਜੇ ਖੁੱਲ ਕੇ ਵੀ ਆਉਂਦੇ ਆ ਵੀਰੇ, ਆਪਣੇ ਘਰ, ਆਪਣੇ ਪਿਛੋਕੜ ਨੂੰ ਵੀ ਵੇਖੋ। ਹੁਣ ਜਿੱਥੇ ਪੰਜਾਬੀ ਦੀ ਗੱਲ ਆ ਜਾਂਦੀ ਹੈ, ਮੈਂ ਪਹਿਲਾਂ ਵੀ ਕਿਹਾ ਆ, ਪੰਜਾਬੀ ਮਤਲਬ ਰੁਤਬਾ, ਰੋਬ, ਸਰਦਾਰੀ, ਹੈ ਨਾ?
ਹਾਂਜੀ
ਲੋਕੀ ਐਂ ਕਰਦੇ, ਸਰਦਾਰ ਜੀ ਸਤਿ ਸ਼੍ਰੀ ਅਕਾਲ। ਆ ਮੈਂ ਹੀ ਮੈਂ ਕਿੱਦਾਂ ਕੈਰੀ ਕਰਦਾ, ਮੈਂ ਕਰੈਕਟਰ ਦੇ ਹਿਸਾਬ ਨਾਲ ਕੈਰੀ ਕਰਦਾ। ਮੈਂ ਪੱਗ ਬੰਨੀ ਹੋਈ ਤੇ ਲੋਕੀ ਸਰਦਾਰ ਜੀ ਤੇ ਆ ਜਾਂਦੇ ਨੇ। ਬੰਬੇ ਮੇਰਾ ਆਪਣਾ ਪਰਸਨਲ ਐਕਸਪੀਰੀਅੰਸ ਹੈ, ਮੇਰਾ ਕਰਨ ਜੌਹਰ ਨਾਲ ਬਹਿਣ ਖਲੋਣਾ ਹੈ, ਰਣਵੀਰ ਸਿੰਘ ਨਾਲ ਬਹਿਣ ਖਲੋਣਾ ਹੈ, ਟੀਵੀ ਦੇ ਮਹਾਰਥੀਆਂ ਨਾਲ ਬਹਿਣ ਖਲੋਣਾ ਹੈ। ਇੱਕ ਮੌਕਾ ਮਿਲਿਆ ਹੈਗਾ ਦਾ ਲਿਵਿੰਗ ਲੈਜੈਂਡ ਬੱਚਨ ਸਾਹਿਬ ਨੂੰ ਦੂਰੋਂ ਮਿਲਣ ਦਾ। ਤੋ ਲੇਕਿਨ ਮੈਂ ਉਸ ਵੇਲੇ ਪਟਕੀ ਬੰਨੀ ਸੀ ਜੂੜੀ ਵਾਲੀ, ਤਾਂ ਵੀ ਉਹ ਪਟਕੀ 'ਚ ਵੀ ਅਗਲੇ ਨੇ ਮੈਨੂੰ ਸੰਬੋਧਨ ਕੀਤਾ ਸੀ, ਸਰਦਾਰ ਜੀ ਪੰਜਾਬੀ ਹੋ। ਇਹ ਬੜਾ ਪ੍ਰਾਊਡ ਫੀਲ ਹੁੰਦਾ ਹੈ।
ਹਾਂ, ਇਹ ਗੱਲ ਤਾਂ ਪ੍ਰਾਊਡ ਵਾਲੀ ਹੈ ਤੁਹਾਡੇ ਕੰਮ ਨੂੰ ਲੈ ਕੇ ਤੁਹਾਨੂੰ ਕੋਈ ਸਲਾਮ ਕਰੇ, ਪਰ ਉਹ ਕਹਿੰਦੇ ਕਿ ਜਦੋਂ ਇਸ ਤਰ੍ਹਾਂ ਦੇ ਪੱਗ ਬੰਨ੍ਹ ਕੇ ਪਰੇਡ ਦਾ ਹਿੱਸਾ ਬਣਨਗੇ, ਪੰਜਾਬੀ ਕਹਿੰਦੇ ਅਸੀਂ ਇਹ ਨਹੀਂ ਬਰਦਾਸ਼ਤ ਕਰਨਾ।
ਪਤਾ ਕੀ, ਹੁਣ ਜਿੱਦਾਂ ਆਪਾਂ ਪੰਜਾਬੀ ਆ ਜਾਂ ਸਰਦਾਰ ਆ, ਹਰ ਘਰ 'ਚ ਅਲਾਉ ਨਹੀਂ ਹੁੰਦਾ ਕਿ ਤੁਸੀਂ ਦਾੜੀਆਂ ਕਟਾ ਲਓ, ਵਾਲ ਕਟਾ ਲਓ, ਪੱਗ ਨਾ ਬੰਨੋ, ਕਿਉਂਕਿ ਆਪਣੇ ਸੰਸਕਾਰ ਨਹੀਂ ਗੇ। ਲੇਕਿਨ ਜੇ ਆਪਾਂ ਇਨਸਾਨ ਆ, ਰੱਬ ਨੇ ਹਰ ਇੱਕ ਦੇ ਕੰਨ 'ਚ ਫੂਕ ਮਾਰੀ, ਤੇਰੇ ਵਰਗਾ ਕੋਈ ਨਹੀਂ ਹੈ। ਮੈਂ ਅੱਗੇ ਵੀ ਇਹ ਡਾਇਲੌਗ ਚੇਪਿਆ, ਮੈਂ ਚੇਪਦਾ ਹੁੰਨਾ। ਤੁਸੀਂ ਕਿੰਨਾ ਸੋਹਣਾ ਤਿਆਰ ਹੋ ਕੇ ਆਏ ਹੋ। ਮੈਂ ਸਿੱਧਾ ਕਿਤੇ ਸ਼ੂਟ ਤੇ ਅਸੀਂ ਡਿਜ਼ਾਈਨਰ ਕੱਪੜੇ ਪਾਏ ਸੀ, ਮੈਨੂੰ ਲੱਗਾ ਚਲੋ ਇੰਝ ਹੀ ਇੰਟਰਵਿਊ ਦੇਦਾ ਮੈਂ, ਨਹੀਂ ਤਾਂ ਕੀ ਗੱਲ ਮੈਂ ਜੀਨ ਪੈਂਟ ਨਹੀਂ ਪਾ ਸਕਦਾ।
ਹਾਂਜੀ।
ਉਹ ਉਹਨਾਂ ਦਾ ਆਪਣਾ ਪਰਸਨਲ ਹੈ, ਪਰਸਨਲ ਸਵਾਦ ਨੇ, ਪਰਸਨਲ ਸਵਾਰਥ ਨੇ। ਪਰ ਮੈਂ ਇਹਨਾਂ ਨਾਲ ਵੀ ਅੱਗੇ ਜਿਹੜੇ ਵਿਰੋਧ ਕਰ ਰਹੇ ਨੇ ਕਿ ਵੇਖੋ ਵੀਰੇ, ਢੱਕੀ ਰਿੱਝੇ ਤੇ ਕੋਈ ਨਾ ਬੁੱਝੇ, ਦਿਖਾਵਾ ਕਿਉਂ ਕਰ ਰਹੇ ਤੁਸੀਂ, ਆਪਣੇ ਸਟੈਂਪ ਕਿਉਂ ਲਾ ਰਹੇ ਹੋ? ਫਿਰ ਤੁਹਾਨੂੰ
ਜਦੋਂ ਤੁਹਾਡੇ ਵਰਗੇ ਲੋਕਾਂ ਨੂੰ ਜਾਂ ਫਿਰ ਜਿਹੜੇ ਪਰੇਡ ਦਾ ਹਿੱਸਾ ਬਣਨੇ ਸੀ ਉਹਨਾਂ ਦੇ ਲਈ ਸ਼ਬਦ ਬੜੇ ਤਰ੍ਹਾਂ ਤਰ੍ਹਾਂ ਦੇ ਵਰਤੇ ਜਾਂਦੇ ਆ, ਉਹਦੇ ਲਈ ਕਿਵੇਂ ਲੱਗਦਾ ਜਦੋਂ ਸੁਣਦੇ ਹੋ? ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਸਟੂਲਾ ਕਹਿੰਦਾ, ਕੋਈ ਟੈਂਪੂ ਕਹਿੰਦਾ, ਕੋਈ ਟੈਂਪੂਆਂ ਦਾ ਮੇਲਾ ਕਹਿ ਰਿਹਾ। ਇਸ ਨੂੰ ਲੈ ਕੇ ਤੁਹਾਡੇ ਤੱਕ ਜਦੋਂ ਗੱਲਾਂ ਆਉਂਦੀਆਂ ਕਿਵੇਂ ਲੈਂਦੇ ਹੋ ਉਹਨੂੰ ਗੱਲਾਂ ਨੂੰ?
ਮੈਂ ਤੇ ਕਹੂੰਗਾ ਕਿ ਗੱਲ ਆਪਾਂ ਜੇ ਸਾਡੇ ਤੱਕ ਆਈ ਹੈ, ਜਦੋਂ ਆਪਾਂ ਕਿਤੇ ਧੂੰਆਂ ਧੁਖਦਾ, it means ਚੰਗਿਆਰੀ ਲੱਗੀ ਹੋਈ ਹੈ। ਪਹਿਲਾਂ ਤੇ ਮੈਂ ਕਹੂੰਗਾ ਕਿ ਮੈਨੂੰ ਲੋਕੀ ਐਜ਼ ਆਰਟਿਸਟ ਮੈਂ ਕਰੈਕਟਰ ਕਰਦਾ, ਮੈਂ ਗੇ ਵੀ ਬਣਨਾ, ਭਾਬੀ ਵੀ ਬਣਨਾ, ਕੁੜੀ ਵੀ ਬਣਨਾ, ਟਰਾਂਸ ਵੀ ਬਣਨਾ, ਪੱਗ ਵੀ ਬੰਨਣਾ, ਪਟਕਾ ਵੀ ਬੰਨਣਾ, ਕਿਉਂਕਿ ਮੈਨੂੰ ਕਰੈਕਟਰ ਜਿਹੋ ਜਿਹਾ ਮਿਲੂ ਮੈਂ ਉਹੋ ਜਿਹਾ ਕਰੂੰਗਾ। ਲੋਕੀ ਮੈਨੂੰ ਨਹੀਂ ਬਖਸ਼ਦੇ, ਲੋਕੀ ਆਰਟਿਸਟਾਂ ਨੂੰ ਨਹੀਂ ਬਖਸ਼ਦੇ, ਲੋਕੀ ਚੰਗੇ ਚੰਗੇ ਸਿੰਗਰ ਨੇ ਬਾਲੀਵੁੱਡ 'ਚ, ਪੰਜਾਬੀ ਇੰਡਸਟਰੀ 'ਚ ਐਕਟਰ ਨੇ, ਕੋਲੋਂ ਹੀ ਗੈਸ ਲਾ ਕੇ ਉਹਨਾਂ ਨੂੰ, ਔਰ ਕਿੱਦਾਂ ਕਿੱਦਾਂ ਦੇ ਨਾਂ ਆ ਗਏ ਨੇ। ਤੇ ਜਿਨ੍ਹਾਂ ਨੇ ਬਣਾਏ ਨੇ, ਮੈਂ ਪਹਿਲਾਂ ਪੁੱਛੂ, ਵੀਰੇ ਜੇ ਤੂੰ ਟੈਂਪੂ, ਸਟੂਲਾ, ਕੜਾਹ, ਵਟਐਵਰ ਦਾ ਵਰਡ ਤੁਸੀਂ ਯੂਜ਼ ਕਰਦੇ ਹੋ, it means ਤੁਹਾਡਾ ਪਰਸਨਲ ਐਕਸਪੀਰੀਅੰਸ ਹੈ ਜਾਂ ਤੁਹਾਡਾ ਆਪਣਾ ਸਵਾਰਥ ਹੈ, ਸਵਾਦ ਲੈਂਦੇ ਹੋ ਤੁਸੀਂ। ਤੁਹਾਨੂੰ ਕਿੱਦਾਂ ਪਤਾ ਵੀ ਇਹਨੂੰ ਕਹੀਦਾ ਟੈਂਪੂ, ਇਹਨੂੰ ਸਟੂਲਾ ਕਹੀਦਾ ਹੈ? ਤੂੰ ਸਟੂਲਾ ਬਣਿਆ ਹੋਏਗਾ, ਜਾ ਕੇ ਸਟੂਲੇ ਨਾਲ ਖੇਡਿਆ ਹੋਏਗਾ, ਕਿਉਂ ਉਂਗਲੀ ਚੁੱਕਣੀ ਕਿਸੇ ਵੱਲ? ਰਹੀ ਇਹ ਤੁਹਾਡੀ ਪ੍ਰਾਈਡ ਦੀ ਗੱਲ, ਮੈਂ ਕਹੂੰਗਾ ਵੀ ਇਹ ਜ਼ਿਆਦਾ ਕੰਟਰੋਵਰਸੀ ਤਾਂ ਹੋ ਗਿਆ ਹੈ, ਅੱਗੇ ਵੀ ਹੁੰਦੀਆਂ ਨੇ। ਇੱਕ ਤੇ ਅੰਮ੍ਰਿਤਸਰ ਸਾਹਿਬ 'ਚ ਹੋ ਰਿਹਾ ਹੈ, ਇੱਕ ਨਾ ਚਲੋ ਆਜ਼ਾਦੀ ਹਰ ਨੂੰ ਚਾਹੀਏ, ਹਰ ਕੋਈ ਖੁੱਲ ਕੇ ਆ ਰਿਹਾ ਹੈ, ਹਰ ਕੋਈ ਖੁੱਲ ਕੇ ਆ ਰਿਹਾ ਹੈ। ਉਹ 'ਚ ਮੈਂ ਇਹ ਨਹੀਂ ਕਹਿੰਦਾ ਵੀ ਉਹ ਕੋਈ ਸਿੱਖ ਹੈ, ਮੁਸਲਮਾਨ ਹੈ, ਈਸਾਈ ਹੈ ਜਾਂ ਕੁਛ ਹੈ, ਹਿੰਦੂ ਹੈ, ਨਹੀਂ, ਉਹ ਇਨਸਾਨ ਹੀ ਨੇ। ਲੇਕਿਨ ਤੁਸੀਂ ਵੀ ਜੇ ਆਉਣਾ ਹੈ ਬੇਬੀ, ਪ੍ਰੋਪਰ ਤਰੀਕੇ ਨਾਲ ਆਓ, ਬਦਨਾਮੀ ਨਾ ਲਓ। ਜੇ ਤੁਸੀਂ ਪਹਿਲੀ ਵਾਰ ਪ੍ਰੈਜ਼ੈਂਟ ਚੰਗੀ ਤਰ੍ਹਾਂ ਹੋ ਰਹੇ ਹੋ, ਚੰਗੇ ਸੈਲੀਬ੍ਰਿਟੀਜ਼ ਨੂੰ ਸੱਦੋ, ਕੋਈ ਚੰਗੇ ਸਿੰਗਰ ਸੱਦੋ, ਚੰਗੇ ਕਿਸੇ ਦਾ ਆਸ਼ੀਰਵਾਦ ਲਓ ਵੱਡਿਆਂ ਦਾ, ਜਿਹੜੇ ਵੀ ਪੋਲੀਟੀਸ਼ੀਅਨ ਨੇ ਜਥੇਬੰਦੀਆਂ ਵਾਲੇ, ਬਾਬਾ ਜੀ ਅਸੀਂ ਤੁਹਾਡੇ ਕੋਲ ਮਾਫੀ ਪਹਿਲਾਂ ਮੰਗਦੇ ਹਾਂ, ਅਸੀਂ ਆਹ ਕੰਮ ਕਰਨਾ ਚਾਹੁੰਦੇ ਹਾਂ, ਜੇ ਤੁਹਾਨੂੰ ਲੱਗੇ ਇੱਕ ਵਾਰ ਸਾਡਾ ਕੰਮ ਵੇਖ ਲਓ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਮੇਲੇ ਲਾਉਣੇ ਆਪਣੇ, ਇਹਨਾਂ ਦੇ ਮੇਲੇ ਕਿੰਨੇ ਵੇਖਣੇ ਨੇ? ਇਹ ਜੇ ਕਿਸੇ ਆਪਾਂ ਕਹਿ ਦਈਏ ਐਗਜ਼ਾਮਪਲਾਂ ਦਿੰਦੇ, ਇੱਥੇ ਟਰਾਂਸ ਬਹੁਤ ਰਿਸਪੈਕਟਫੁਲ ਵਰਡ ਹੈ, ਆਪਾਂ ਮੱਥਾ ਟੇਕ, ਬਾਬਾ ਜੀ ਕੀ ਹਾਲ ਹੈ ਜੀ, ਉਹਨਾਂ ਕੋਲ ਆਸ਼ੀਰਵਾਦ ਲਈਦਾ ਹੈ, ਮੇਰੇ ਬੜੇ ਕਲੋਜ਼ ਨੇ। ਆਪਾਂ ਬਾਲੀਵੁੱਡ ਦੀ ਰੀਸ ਨਹੀਂ ਕਰ ਸਕਦੇ, ਆਪਾਂ ਵੈਸਟਰਨ ਨਹੀਂ ਹੋ ਸਕਦੇ। ਦੋ ਬਹੁਤ ਹੀ ਕੱਟੜ ਧਰਮ ਨੇ, ਪੰਜਾਬੀਜ਼ ਐਂਡ ਮੁਸਲਿਮਸ। ਉਹ 'ਚ ਕੋਈ ਇਹ ਨਹੀਂ ਕੋਈ ਜੱਟ ਹੈ, ਸਿੱਖ ਹੈ ਜਾਂ ਵਟਐਵਰ, ਪੰਜਾਬੀ ਬਾਹੂ ਸਾਡੇ ਪਿੱਛੇ ਪੱਗਾਂ ਵਾਲੇ ਵੀ ਨੇ, ਦਾੜੀਆਂ ਵਾਲੇ ਵੀ ਨੇ, ਭੈਣ ਭਰਾ ਵੀ ਨੇ, ਸਾਨੂੰ ਵੇਖ ਕੇ ਆਉਣਾ ਚਾਹੀਦਾ ਹੈ। ਲੋਕ ਮੈਨੂੰ ਸਭ ਅਰੇ ਮੇਰੇ ਤੇ ਕੁਐਸਚਨ ਕਰ ਦਿੰਦੇ ਨੇ ਕਿ ਤੁਸੀਂ ਕਿਉਂ ਬੋਲਦੇ ਹੋ, ਕਿੱਦਾਂ ਬੋਲਦੇ ਹੋ, are you? ਮੈਂ ਕਿਹਾ ਨਹੀਂ ਭਰਾ, ਮੈਂ ਇਨਸਾਨ ਹਾਂ, ਸਵਾਦ ਤੇ ਹਰ ਇੱਕ ਦਾ ਆਪਣਾ। ਅਸੀਂ ਕੇਵਲ ਉਂਗਲੀ ਚੁੱਕਣੀ ਕਿਉਂ ਹੈ? ਜੇ ਹੋ ਰਿਹਾ ਹੈ ਹੁਣ ਉਹ ਜਿੱਦਾਂ ਮੁੰਡੇ ਤੁਸੀਂ ਕਿਹਾ ਡਿਪਰੈਸ਼ਨ ਚ ਆ ਗਏ ਨੇ, ਮੈਨੂੰ ਬੜਾ ਦੁੱਖ ਲੱਗਾ। ਉਹ ਕਿਸੇ ਦੇ ਪੁੱਤਰ ਵੀ ਨੇ, ਆਪਣੇ ਰਿਲੇਸ਼ਨਾਂ ਚੋਂ ਭੈਣਾਂ ਵੀ ਨੇ, ਭਰਾ ਵੀ ਨੇ ਕਿਸੇ ਦੇ।
ਪਰ ਉਹਨਾਂ ਲਈ ਸਲਾਹ ਦੇ ਦਿੰਦੇ ਆ ਲੋਕ ਜਿਹੜੇ ਆਲੋਚਨਾ ਕਰਦੇ ਆ, ਕਹਿੰਦੇ ਜੇ ਇੰਨੇ ਚਾਅ ਪੂਰੇ ਕਰਨੇ ਆ, ਆਪਣੀ ਫੀਲਿੰਗ ਨੂੰ ਐਕਸਪ੍ਰੈਸ ਕਰਨਾ ਹੈ, ਤੇ ਪੱਗਾਂ ਨੂੰ ਤੁਸੀਂ ਖਾਸ ਕਰਕੇ ਆ ਜਿਹੜਾ ਉਹ ਪਾਸੇ ਰੱਖ ਦਿਓ, ਪਰ ਪੱਗਾਂ ਦੀ ਬਦਨਾਮੀ ਨਾ ਕਰਾਓ ਇਸ ਤਰ੍ਹਾਂ ਦੇ ਕੰਮ ਕਰ।
I agree with you totally, ਕਿਉਂਕਿ ਪੱਗ ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡੀ ਚੀਜ਼ ਹੈ। ਆਪਾਂ ਬਹੁਤ ਵੱਡੇ ਵੱਡੇ, ਮੈਂ ਦੱਸਿਆ ਕਿ ਕੁਈਨ ਐਲਿਜ਼ਬੈਥ ਤੋਂ ਲੈ ਕੇ ਵੱਡੇ ਵੱਡੇ ਰਾਜਸ਼ਾਹੀਆਂ ਤੋਂ ਲੈ ਕੇ ਅੱਜ ਵੀ ਸਰਦਾਰ ਕਮਿਊਨਿਟੀ ਨੂੰ, ਪੱਗਾਂ ਵਾਲਿਆਂ ਨੂੰ ਉਹ ਆਪਣੀ ਪਰਸਨਲ ਸਿਕਿਉਰਿਟੀ 'ਚ ਰੱਖਦੇ ਨੇ, ਸਰਕਾਰੀ ਸਿਕਿਉਰਿਟੀ 'ਚ ਨਹੀਂ ਰੱਖਦੇ। ਜੇ ਤੁਸੀਂ ਪੀਐਮ ਹੋ, ਸਟਾਰ ਹੋ, ਉਹ ਵੀ ਹੁਣ ਜਸਟਿਨ ਬੀਬਰ ਆਇਆ ਸੀ, ਸ਼ੇਰਾ ਕਿਤੇ ਨਾ ਕਿਤੇ ਪੰਜਾਬੀ ਬੈਕਗ੍ਰਾਉਂਡ ਦਾ ਹੈ, ਸਲਮਾਨ ਨੇ ਕਿਉਂ ਰੱਖਿਆ ਹੋਇਆ? ਹਾਲਾਂਕਿ ਸਲਮਾਨ ਨੂੰ ਧਮਕੀਆਂ ਵੀ ਪੰਜਾਬੀ ਦਿੰਦੇ ਨੇ, ਪਰ ਰੱਖਿਆ ਵੀ ਪੰਜਾਬੀ ਕਰ ਰਿਹਾ। ਇੰਦਰਾ ਗਾਂਧੀ ਵੀ ਆਪਣਾ ਕੰਮ ਕਰ ਗਈ ਸੀ, ਉਹਨੂੰ ਲੈਸਨ ਵੀ ਫਿਰ ਪੰਜਾਬੀਆਂ ਨੇ ਦਿੱਤਾ ਸੀ। ਉਹ 'ਚ ਮੈਂ ਕਿਉਂ ਸਰਦਾਰਾਂ ਨੂੰ ਬਦਨਾਮੀ ਦੇਵਾਂ? ਉਹ ਪੰਜਾਬੀ ਸੀਗੇ ਭਾਈ, ਉਹਨਾਂ ਨੇ ਆਪਣਾ ਜੋ ਉਹਨਾਂ ਨੂੰ ਸਹੀ ਲੱਗਾ ਕੀਤਾ ਉਹਨਾਂ ਨੇ। ਇਹਨਾਂ ਨੂੰ ਐਕਸੈਪਟ ਕਰੋ। ਮੈਂ ਇਹ ਨਹੀਂ ਕਹਿੰਦਾ, ਤੁਸੀਂ ਵੀ ਜੇ ਕਰਨਾ ਹੈ ਆ ਡਿਪਰੈਸ਼ਨਾਂ ਚ ਆਉਣ ਨਾਲੋਂ ਜਾਂ ਤੇ ਹੁਲੀਆ ਚੇਂਜ ਕਰ ਲਓ ਜਾਂ ਆਪਣੇ ਘਰ ਦੇ ਮਨਾ ਲਓ। ਜੇ ਘਰ ਦੇ ਮੰਨ ਜਾਣਗੇ ਫਿਰ ਜੋ ਟੱਬਰ ਮੰਨਿਆ ਹੋਵੇ ਆਪਾਂ ਜੱਗ ਦੀ ਪਰਵਾਹ ਨਹੀਂ ਕਰਦੇ।
ਜੇ ਜਾਂ ਫਿਰ ਗੱਲਾਂ ਸੁਣ ਲਈ ਤਿਆਰ ਹੋ ਜਾਓ।
ਤੇ ਜਿਹੜੇ ਮੁੰਡੇ ਇਸ ਮੈਂਬਰ ਬਣ ਗਏ ਨੇ L G B T Q community ਦੇ, ਉਹਨਾਂ ਨੂੰ ਘਰਦਿਆਂ ਤੋਂ ਵੀ ਬੜਾ ਕੁਝ ਸੁਣਨਾ ਪੈਂਦਾ ਜਾਂ ਉਹਨਾਂ ਦੀਆਂ ਵੀ ਪਾਬੰਦੀਆਂ ਦੇ ਵਿੱਚ ਰਹਿਣਾ ਪੈਂਦਾ?
ਮੈਂ ਦੱਸਾਂ ਮੈਂਬਰ ਕੀ ਬਣ ਗਏ, ਪਹਿਲੇ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ। ਉਹਨਾਂ ਦਾ ਕਿਹੜਾ ਵੀ ਆਧਾਰ ਕਾਰਡ ਵੋਟਰ ਕਾਰਡ ਬਣ ਗਿਆ। ਇਹ ਆਪਾਂ ਇਹਨਾਂ ਨੇ ਕੋਲੋਂ ਗੱਲਾਂ ਬਣਾ ਲਈਆਂ, ਆਪਾਂ ਵੀ ਬਣਾ ਲਈਆਂ, ਸੁਣੀ ਸੁਣਾਈ ਗੱਲ ਕਿ ਇਹਦੇ ਘਰ ਮੁੰਡਾ ਆ, ਨਹੀਂ ਉਹਦੇ ਕੋਲ ਸਾਲਾ ਜਿਹਾ ਮੁੰਡਾ ਆ। ਮੇਰੇ ਵਰਗੀ ਗਈ, ਨਹੀਂ ਉਹਦੇ ਕੋਲ ਪੱਕਾ ਜਿਹਾ ਮੁੰਡਾ ਆ। ਇੱਕ ਹੋਰ ਤਾਈ ਗਈ, ਨਹੀਂ ਕਾਲਾ ਜਿਹਾ ਹੋਇਆ ਹੀ ਨਹੀਂ। ਹੋਰ ਕੋਈ ਕਾਰੀਗਰ ਮਾਤਾ ਗਈ, ਆਂਦੀ ਨਹੀਂ ਉਹਦੇ ਘਰ ਕਾਂ ਹੋਇਆ। ਇਹ ਕਾਂ ਅਸੀਂ ਬਣਾਤਾ ਹੈ, ਠੀਕ ਹੈ। ਮਤਲਬ ਕਮਿਊਨਿਟੀ ਵੋਟ, ਇਹ ਕਿਹੜਾ ਵੀ ਉਹਨੂੰ ਵੋਟ ਕਰਤਾ ਵੀ ਤੂੰ ਗੇ ਹੈ, ਤੂੰ ਲੈਸਬੀਅਨ।
ਪਰ ਉਹ ਆਪਣੇ ਆਪ ਨੂੰ ਕਹਿੰਦੇ ਆ ਨਾ
ਨਹੀਂ ਸਾਨੂੰ ਤੁਸੀਂ ਕੁਐਸਚਨ ਕੀ ਸੀ ਤੁਹਾਡਾ ਕਿ ਹਾਂ ਬੜੀਆਂ ਪ੍ਰੋਬਲਮਸ ਨੇ।
ਕਿ ਜਿਹੜੇ ਘਰਦਿਆਂ ਦੀਆਂ ਪਾਬੰਦੀਆਂ।
ਅੱਜ ਅਸੀਂ ਐਡਵਾਂਸ ਹੋ ਗਏ ਹਾਂ, ਉਹ 'ਚ ਕੋਈ ਪੰਜਾਬੀਆਂ ਵਾਲੀ ਗੱਲ ਨਹੀਂ ਹੈ। ਹਰ ਫੈਮਿਲੀ, ਚਾਹੇ ਉਹ ਐਨ ਆਰ ਆਈਜ਼ ਨੇ, ਮੈਂ ਚੰਡੀਗੜ੍ਹ ਮੁਹਾਲੀ 'ਚ ਵੇਖਿਆ ਹੈ, ਅੰਮ੍ਰਿਤਸਰ ਵੇਖਿਆ, ਲੋਕੀ ਸਪੋਰਟ ਵੀ ਕਰਦੇ ਨੇ। ਬੜੇ ਬੜੇ ਫਿਲਮ ਸਟਾਰ ਸਪੋਰਟ ਕਰ ਰਹੇ ਨੇ, ਜਿਨ੍ਹਾਂ ਦੇ ਬੱਚੇ ਫੋਰਨ ਜਾ ਕੇ ਕਈ ਕੁੜੀਆਂ ਤੋਂ ਮੁੰਡੇ ਬਣੇ, ਮੁੰਡਿਆਂ ਤੋਂ ਕੁੜੀ ਬਣੇ। ਲੇਕਿਨ ਉਹ ਕਿਉਂ ਬਣੇ ਨੇ? ਕਿਉਂਕਿ ਓਵਰ ਰਿਚ ਫੈਮਿਲੀਜ਼, ਓਵਰ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਉਹਨਾਂ ਦੇ ਮਾਪੇ ਸਪੋਰਟ, ਸਭ ਤੋਂ ਵੱਡੀ ਸਪੋਰਟ ਹੈ ਉਹਨਾਂ ਨੂੰ, ਫੈਮਿਲੀ ਸਪੋਰਟ ਹੈ। ਇੱਥੇ ਬੜੇ ਇਨਫਲੂਐਂਸਰਸ ਨੇ।
ਤੁਸੀਂ ਅੱਜ ਇਹ ਦੱਸੋਗੇ ਵੀ ਉਹ ਪਰੇਡ ਦਾ ਇੰਪੋਰਟੈਂਸ ਕੀ ਹੈ? ਉਹ ਪ੍ਰਾਈਡ ਪਰੇਡ ਜ਼ਰੂਰੀ ਕਿਉਂ ਹੈ? ਕਿਉਂ ਲੱਗਦਾ ਕਿ ਉਹ ਪਰੇਡ ਬਿਨਾਂ ਸਰਨਾ ਨਹੀਂ ਹੈ, ਰੋਟੀ ਨਹੀਂ ਪੱਕਣੀ ਘਰੇ?
ਹੁਣ ਵੇਖੋ, ਮੈਂ ਮੇਰੇ ਬੜੇ ਬੜੇ ਇਨਫਲੂਐਂਸਰਸ, ਡਿਜ਼ਾਈਨਰ, ਕਾਸਟਿੰਗ ਵਾਲੇ, ਐਕਟਰ, ਉਹ ਪਰਸਨਲ ਲਾਈਫ ਬੜੇ ਅੱਛੇ ਦੋਸਤ ਨੇ ਮੇਰੇ। ਇਹ ਨਸਲ ਬਹੁਤ ਅੱਛੀ ਹੁੰਦੀ ਹੈ, ਬੜਾ ਪਿਆਰ, ਬੜਾ ਰਿਸਪੈਕਟ, ਤੁਹਾਨੂੰ ਬਹੁਤ ਪਿਆਰ ਦਿੰਦੇ ਨੇ। ਔਰ ਲੇਕਿਨ ਕਈਆਂ ਦਾ ਗਲਤ ਤਰੀਕਾ ਹੈ, ਇਹ ਬਹੁਤ ਨਿਖੇਧ ਤਰੀਕਾ ਹੈ, ਲਾਹਨਤ ਵਾਲਾ ਤਰੀਕਾ ਹੈ, ਲੇਕਿਨ ਉਹਨਾਂ ਕੋਲ ਸ਼ਾਇਦ ਕੋਈ ਆਪਸ਼ਨ ਨਹੀਂ ਹੈ। ਪਰਸਨਲੀ ਉਹ ਜਾਂਦੇ ਨੇ, ਸੋਚਦੇ ਨੇ ਕਿ ਐਵੇਂ ਕਿਸੇ ਨਾਲ ਕੀ ਕਰ ਲਾਂਗੇ। ਅੱਜਕੱਲ ਇਹਨਾਂ ਲੋਕਾਂ ਨੇ ਧੰਦਾ ਵੀ ਬਣਾਇਆ ਹੋਇਆ ਹੈ। ਮੈਂ ਤੇ ਇਹ ਕਹਿਣਾ ਹੁੰਦਾ ਆ, ਭਾਸ਼ਣ ਨਾ ਦਿਓ, ਰਾਸ਼ਨ ਦਿਓ, ਜਾਂ ਤੇ ਇਹਨਾਂ ਨੂੰ ਨੌਕਰੀਆਂ ਦਿਓ, ਜਾਂ ਇਹਨਾਂ ਦੇ ਘਰ 'ਚ ਤਨਖਾਹ ਦੇ ਪੈਸੇ ਪਾ ਦਿਓ। ਹਰ ਇੱਕ ਨੇ ਘਰ ਚਲਾਉਣਾ ਹੈ। ਮੈਂ ਇਹ ਨਹੀਂ ਕਹਿੰਦਾ ਉਹ ਲਾਈਟਾਂ ਤੇ ਖਲੋਂਦੇ ਨੇ ਕਿ ਅਰ ਰਹੀ ਪਰੇਡ, ਉਹ ਸਿਰਫ ਆਪਣੀ ਸੰਤੁਸ਼ਟੀ ਲਈ, ਆਪਣੇ ਆਪ ਨੂੰ ਦਿਖਾਉਣ ਲਈ ਕਿ ਜੇ ਅਸੀਂ ਇੱਦਾਂ ਦੇ ਹੈਗੇ ਤਾਂ ਅਸੀਂ ਤੁਹਾਡੇ ਹੀ ਹਾਂ। ਉਹ ਸਿਰਫ ਮੈਨੂੰ ਲੱਗਦਾ ਵੀ ਜਦੋਂ ਤੱਕ ਦਿਖਾਵੇ ਵਾਸਤੇ ਕਿ ਅਸੀਂ ਇੰਜੋਏ ਕਰਾਂਗੇ, ਅਸੀਂ ਵੀ ਖੁੱਲ ਕੇ ਆਈਏ। ਉਹ ਕਈ ਇਹੋ ਜਿਹੇ ਖੁੱਲ ਕੇ ਆ ਰਹੇ ਨੇ।
ਉੱਥੋਂ ਦੇ ਪ੍ਰਬੰਧਕ ਕਹਿੰਦੇ ਕਿ ਦੋ ਹਜ਼ਾਰ ਉੱਨੀ ਤੋਂ ਅਸੀਂ ਕਰਾਉਂਦੇ ਹੁੰਦੇ ਹਾਂ, ਪਹਿਲਾਂ ਕੋਈ ਦਿੱਕਤ ਹੀ ਨਹੀਂ ਆਈ, ਹੁਣ ਪਤਾ ਨਹੀਂ ਕਿਉਂ ਇੰਨਾ ਵੱਡਾ ਵਿਰੋਧ।
ਮੈਂ ਤੇ ਕਿਹਾ ਤੁਹਾਨੂੰ ਕਿ ਫੁਟੇਜ ਫੁਟੇਜ ਕੀ ਪਤਾ ਕੋਈ ਸੰਸਥਾ ਬੋਲਦੀ ਹੈ ਕਿ ਨਹੀਂ ਬੋਲਦੀ ਹੈ, ਕੋਈ ਪੋਲੀਟੀਸ਼ੀਅਨ ਬੋਲਿਆ ਕਿ ਨਹੀਂ ਬੋਲਿਆ, ਕੋਈ ਜਥੇਬੰਦੀ ਬੋਲੀ ਹੈ ਕਿ ਨਹੀਂ ਬੋਲੀ, I don't know. ਕੀ ਪਤਾ ਇਹ ਜਿਹੜੇ ਵਿੱਚ ਫੁਕਰਾਵਾਦੀ ਨੇ ਜਾਂ ਜਿਹੜੇ ਸਵਾਦ ਲੈਣ ਵਾਲੇ ਨੇ ਉਹੀ ਕਾਰੀਗਰ ਨੇ। ਇਹ ਮੈਨੂੰ ਲੱਗਦਾ ਖਰੇ ਗਲਤ ਨਾ ਲੈ ਜਿਓ, ਕਿਤੇ ਤੁਹਾਡਾ ਹੀ ਗਿਮਿਕ ਨਹੀਂ ਹੈ ਕਿ ਫੁਟੇਜ ਖਾ ਲਈਏ ਤੇ।
ਪਰ ਉਹ ਕਹਿੰਦੇ ਵੀ ਸਾਨੂੰ ਫੁਟੇਜ ਦੀ ਲੋੜ ਹੀ ਨਹੀਂ ਹੈ, ਅਸੀਂ ਤੇ ਪਹਿਲਾਂ ਹੀ ਮਸ਼ਹੂਰ ਹੈ ਜਿਹੜੇ ਵਿਰੋਧ ਕਰ ਰਹੇ ਆ।
ਮਸ਼ਹੂਰ ਕੌਣ ਨੇ ਫਿਰ? ਕੋਈ ਇੱਕ ਬੰਦਾ ਪਾਰਟਿਕੂਲਰ ਮਸ਼ਹੂਰ ਤੇ ਹੈ ਨਹੀਂ।
ਹੂੰ
ਤੁਸੀਂ ਪੰਜ ਛੇ ਖਲੋਤੇ ਹੋ ਤਾਂ ਕੀ ਮਸ਼ਹੂਰ ਹੋ?
ਹੂੰ
ਉਹ ਛੱਕੇ ਖੜੇ ਨੇ, ਕੜਾਹ ਖੜੇ ਨੇ, ਵਟਐਵਰ ਦਾ ਇਹ ਬੀਪ ਕਰਦੇ ਹੋ, ਖੜੇ ਨੇ। ਇਹ ਕੋਈ ਮਸ਼ਹੂਰੀ ਨਹੀਂ ਹੈ, ਇਹ ਲਾਹਨਤ ਹੈ। ਮਸ਼ਹੂਰ ਹੋਣਾ ਬਾਬੀ ਬਹੁਤ ਵੱਡਾ ਨਾਮ ਰਿਹਾ ਹੈ, ਡਾਰਲਿੰਗ।
ਹੂੰ
ਕਰਨ ਜੌਹਰ ਸਾਹਿਬ ਨੇ, ਡਿਜ਼ਾਈਨਰ ਨੇ ਬੜੇ ਬੜੇ ਵੱਡੇ, ਕਾਸਟਿੰਗ ਡਾਇਰੈਕਟਰਸ ਨੇ ਬੜੇ ਬੜੇ ਵੱਡੇ। ਪੰਜਾਬ 'ਚ ਕਿੰਨੇ, ਮੈਂ ਕਿਉਂ ਨਾਂ ਲਵਾਂ, ਚਲੋ ਦੋ ਨਾਂ ਤੇ ਮੈਂ ਵੈਸੇ ਲੈ ਲਏ ਨੇ ਤੇ ਬਟ ਹੁਣ ਹਾਲੀਵੁੱਡ ਸਟਾਰਸ ਕਿੰਨੇ ਨੇ। ਬੇਬੀ ਜਾਂ ਤੇ ਆਪਣੇ ਆਪ ਦਾ ਮੈਂਟਲ ਸੈਟਅਪ ਕਰ ਲਓ ਜਾਂ ਉਹ ਲੈਵਲ ਲੈ ਆਓ। ਉਹ ਲੈਵਲ ਤੁਹਾਡੇ ਕੰਮ ਤੇ ਪੈਸੇ ਕਰਕੇ ਵੀ ਆ ਸਕਦਾ, ਤੁਹਾਡੇ ਆਪਣੇ ਕੌਨਫੀਡੈਂਸ ਕਰਕੇ ਵੀ ਆ ਸਕਦਾ।
ਪਰ ਕਈ ਬੜੇ ਤਿੱਖੇ ਵਿਰੋਧ ਕਰਦੇ ਆ, ਕਹਿੰਦੇ ਇਹੋ ਜਿਹਿਆਂ ਦੇ ਮੇਲੇ ਅਸੀਂ ਕੋਈ ਨਹੀਂ, ਜਦੋਂ ਮੇਲਾ ਲਾ ਲੈਣ ਫਿਰ ਘੇਰ ਕੇ ਇਹਨਾਂ ਨੂੰ ਭਜਾਵਾਂਗੇ, ਐਵੇਂ ਵੀ ਕਹਿੰਦੇ ਆ।
ਤੇ ਫਿਰ ਤੁਸੀਂ ਮੇਲਾ ਲੱਗਣ ਹੀ ਕਿਉਂ ਦੇਣਾ ਹੈ? ਇੱਕ ਮੈਂ ਹੋਰ ਗੱਲ ਕਵਾਂ, ਜਿਹੜਾ ਬਹੁਤਾ ਉਛਲਦਾ ਹੁੰਦਾ ਨਾ, ਉਹ ਆਪ ਸਵਾਦ ਲੈਂਦਾ ਹੁੰਦਾ। ਇਦਾਂ ਦੇ ਲੋਕ ਹੀ ਇਹੋ ਜਿਹਿਆਂ ਨਾਲ ਸੈੱਟ ਹੁੰਦੇ ਨੇ ਤੇ ਬਾਹਰ ਜਾ ਕੇ ਡੰਡਾ ਫੜ ਲੈਂਦੇ ਨੇ ਤੁਹਾਡੀ ਇਦਾਂ ਦੇ। ਮਤਲਬ ਇਹਨਾਂ ਵਾਸਤੇ ਨਹੀਂ ਮੈਂ ਬੋਲਿਆ, ਜੇ ਕਿਸੇ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ ਕਿਸੇ ਦਾ ਵੀ, ਉਹ ਪਿੱਛੇ ਜੇ ਰਾਮਦੇਵ ਦਾ ਸੀਗਾ, ਅੰਨਾ ਹਜ਼ਾਰੇ ਦਾ ਸੀਗਾ, ਹਨਾ, ਇੰਦਰਾ ਗਾਂਧੀ ਦਾ ਵੀ ਸੀਗਾ। ਮੈਂ ਤੇ ਦੋ ਗੱਲਾਂ 'ਚ ਗੱਲ ਕਰੂੰਗਾ, ਜਾਂ ਤੇ ਪਨਪਨ ਨਾ ਦਓ, ਜੇ ਪਨਪਿਆ ਤੇ ਕਿਤੇ ਨਾ ਕਿਤੇ ਸਾਡੇ ਸਾਰਿਆਂ ਦੀ ਰਜ਼ਾ ਨਾਲ ਪਨਪਿਆ ਹੈ, ਫਿਰ ਉਹਦਾ ਇੱਕ ਵਾਰ ਸਵਾਦ ਵੇਖ ਲਓ। ਪਰ ਜੇ ਪਹਿਲਾਂ ਤੋਂ ਹੋ ਰਹੀ ਹੈ ਫਿਰ ਤੇ ਫੁਟੇਜ ਦਾ ਚੱਕਰ ਹੈ, ਫੁਟੇਜ ਖਾ ਰਹੇ ਨੇ ਲੋਕ, ਪਤਾ ਨਹੀਂ ਕੌਣ ਖਾ ਰਿਹਾ, ਕਰਵਾਉਣ ਵਾਲੇ ਖਾ ਰਹੇ ਨੇ ਕਿ ਪਰੇਡ ਵਾਲੇ ਖਾ ਰਹੇ ਨੇ। ਇਹ ਤਾਂ ਤੁਸੀਂ ਵੇਂਦੇ ਹੋ, ਰਹਿੰਦੇ ਨੇ, ਹੈ ਤੇ ਬੰਦੇ ਯਾਰ ਇਨਸਾਨ ਨੇ, ਇੱਕ ਜ਼ਿੰਦਗੀ ਹੈ। ਮਹਾਰਾਜ ਨੇ ਕਿਹਾ ਚੰਗਾ ਖਾਓ ਪੀਓ ਹੰਢਾਓ, ਇੱਕ ਜ਼ਿੰਦਗੀ ਨੂੰ ਜੀ ਲਓ, ਕਿਹੜਾ ਦਿਲ ਨਾ ਤੋੜੋ।
ਤੁਸੀਂ ਭਾਵੇਂ ਪਹਿਲਾਂ ਕਿਹਾ ਕਿ ਹੈ ਤੇ ਅਸੀਂ ਸਾਰੇ ਇਨਸਾਨ ਹੀ ਆ, ਭਾਵੇਂ ਕੋਈ ਜੈਂਡਰ ਕੋਈ ਵੀ ਹੋਵੇ, ਪਰ ਇਸ ਜਿਹੜੀ ਥਰਡ ਜੈਂਡਰ ਹੈ ਜਾਂ ਟਰਾਂਸਜੈਂਡਰ ਨੇ, ਉਹਨਾਂ ਦੀ ਕਮਿਊਨਿਟੀ ਦੀ ਜਿਹੜੀਆਂ ਵੋਟਾਂ ਦੀ ਗਿਣਤੀ ਕੱਲ੍ਹ ਨੂੰ ਵੱਧ ਗਈ, ਕਿਤੇ ਲੀਡਰਾਂ ਨੂੰ ਫਿਕਰ ਪੈ ਜਾਣਾ, ਕਿਉਂਕਿ ਹੁਣ ਉਹ ਵੋਟ ਨੂੰ ਰੱਖ ਕੇ ਸਿਆਸਤ ਕਰਦੇ।
ਨਹੀਂ, ਟਰਾਂਸ ਨੂੰ ਨਾ ਕਹੋ, ਟਰਾਂਸ ਤੇ ਆਲਰੇਡੀ, ਟਰਾਂਸ ਆਪਾਂ ਕਹਿੰਦੇ ਆ ਬਾਬਿਆਂ ਨੂੰ, ਉਹ ਤੇ ਆਲਰੇਡੀ ਐਸਟੈਬਲਿਸ਼ ਨੇ, ਉਹ ਤੇ ਪੋਲੀਟੀਸ਼ੀਅਨ ਵੀ ਨੇ, ਡਾਕਟਰ ਵੀ ਨੇ, ਐਕਟਰ ਵੀ ਨੇ, ਸਟਾਰ ਨੇ ਵੱਡੇ ਵੱਡੇ। ਇਹ ਜਿਹੜਾ ਚੌਥੀ ਕੈਟੇਗਰੀ ਆ ਰਹੀ ਹੈ, ਤੁਸੀਂ ਇਹ ਕਹਿ ਰਹੇ ਹੋ, ਤੇ ਇਹ ਪਤਾ ਕਿਹਨੂੰ ਸਪੋਰਟ ਕਰਨਗੇ? ਕਿਸੇ ਗੇ ਕਮਿਊਨਿਟੀ ਨੂੰ ਨਹੀਂ ਕਰਨਗੇ, ਕਿਸੇ ਲੈਸਬੀਅਨ ਨੂੰ ਨਹੀਂ ਕਰਨਗੇ, ਇਹ ਸਪੋਰਟ ਕਰਨਗੇ ਜਿਹੜਾ ਚੰਗੀ ਸਰਕਾਰ ਹੋਏਗੀ, ਚੰਗਾ ਬੰਦਾ ਹੋਏਗਾ, ਜਿਹੜਾ ਇਹਨਾਂ ਦੇ ਹੱਕ 'ਚ ਬੋਲੇਗਾ, ਉਹ ਪਾਰਟੀ ਭਾਵੇਂ ਕੋਈ ਵੀ ਹੋਵੇ। ਮੋਸਟਲੀ ਨੋਟ ਕਰਿਓ, ਜੇ ਕੋਈ ਫੀਮੇਲ ਖੜਦੀ ਹੈ ਇਹ ਉਹਨੂੰ ਸਪੋਰਟ ਕਰਦੇ ਨੇ, ਕੋਈ ਟਰਾਂਸ ਖੜੇਗਾ ਉਹਨੂੰ ਸਪੋਰਟ ਕਰਨਗੇ, ਪਰ ਫੀਮੇਲ ਜਾਂ ਟਰਾਂਸ ਜਾਂ ਕੋਈ ਬੰਦਾ ਇਹਨਾਂ ਨੂੰ ਗਾਲਾਂ ਕੱਢੇ ਖੜਾ ਹੀ ਨਾ ਹੁੰਦੇ, ਤੇ ਜੇ ਕੱਲ੍ਹ ਨੂੰ ਕਮਿਊਨਿਟੀ ਬਣਦੀ ਹੈ ਭਾਈ ਇਹਨਾਂ ਨੇ ਤੇ ਫਿਰ ਉਹ ਚਾਹੇ ਕੋਈ ਵੀ ਪੰਜ ਛੇ ਪਾਰਟੀਆਂ 'ਚ ਇੱਕ ਪਾਰਟੀ ਉਹਨੂੰ ਸਪੋਰਟ ਕਰਨਾ, ਉਹਨਾਂ ਦੀ ਵੋਟ ਵਧਣੀ ਹੈ। ਮੈਂ ਨਹੀਂ ਕਹਿੰਦਾ ਸਪੋਰਟ ਕਰੋ, ਅਗਰ ਇਹ ਵੀ ਆ ਰਹੇ ਨੇ ਤਰੀਕੇ ਨਾਲ, ਤੁਸੀਂ ਵੀ ਅਗਰ ਸਪੋਰਟ ਕਰ ਰਹੇ ਹੋ ਤਰੀਕੇ ਨਾਲ ਸਪੋਰਟ ਕਰੋ।
ਇੱਕ ਸ਼ਬਦ ਨਾ ਜਿਹੜਾ ਮੈਂ ਪਹਿਲਾਂ ਵੀ ਤੁਹਾਨੂੰ ਪੁੱਛਿਆ, ਇਹ ਟੈਂਪੂ ਟੈਂਪੂ ਸ਼ਬਦ ਨਾਲ ਨਾ ਮਜ਼ਾਕ ਦਾ ਪਾਤਰ ਬਣਾ ਦਿੱਤਾ ਜਾਂਦਾ, ਹਾਸਾ ਆਉਂਦਾ ਜਦੋਂ ਕੋਈ ਟਿੱਪਣੀਆਂ ਕਰਦਾ ਜਾਂ ਇਹ ਕਹਿ ਦਿੰਦੇ ਇਹ ਤੇ ਉਹ ਆ, ਇਹ ਤਾਂ ਫਲਾਨਾ ਹੈ। ਜਦੋਂ ਇਸ ਤਰ੍ਹਾਂ ਦਾ ਸ਼ਬਦ ਹੈ, ਤੁਸੀਂ ਉਹਦਾ ਇੱਕ ਸਟੀਕ ਜਵਾਬ ਕੀ ਦੇਣਾ ਚਾਹੁੰਦੇ ਹੋ ਵੀ ਜਿਹੜਾ ਉਹਨਾਂ ਨੂੰ ਇਸ ਤਰ੍ਹਾਂ ਦੇ ਸ਼ਬਦ ਵਰਤਦਾ?
ਵੇਖੋ, ਹਰ ਇੱਕ ਦਾ ਆਪਣਾ ਨੇਚਰ, ਪਹਿਰਾਵਾ, ਖਾਣ ਪੀਣ ਤੇ ਸੋਚ ਹੈ। ਜਿਹੜਾ ਤੇ ਪਹਿਲਾਂ ਸ਼ਬਦ ਵਰਤਦਾ ਹੈ ਉਹਨੂੰ ਕਿੱਦਾਂ ਪਤਾ ਲੱਗਾ ਵੀ ਇਹ ਟੈਂਪੂ ਹੈ? ਉਹਨੂੰ ਕਿੱਦਾਂ ਪਤਾ ਵੀ ਇਹ ਆੜੂ ਹੈ? ਉਹਨੂੰ ਕਿੱਦਾਂ ਪਤਾ ਲੱਗਾ ਵੀ ਇਹ ਕੜਾਹ ਹੈ, ਵਾਟਐਵਰ, ਸਟੂਲਾ ਹੈ? ਭਾਈ ਕਿੱਦਾਂ? It means ਤੂੰ ਆਪ ਹੋਏਗਾ ਜਾਂ ਤੂੰ ਸਵਾਦ ਲਿਆ ਹੋਏਗਾ ਜਾਂ ਤੈਨੂੰ ਪਤਾ ਹੈ। ਜਿਹੜੀਆਂ ਚੀਜ਼ਾਂ ਡਿਕਸ਼ਨਰੀਆਂ 'ਚ ਨਹੀਂ ਕਿਤੇ ਲਿਖੀਆਂ ਨਹੀਂ, ਸਟੂਲਾ, what is ਸਟੂਲਾ? ਤੂੰ ਆਪ ਹੋਏਗਾ ਫਿਰ। ਨਹੀਂ, ਕਿਸੇ ਨੂੰ ਗਾਲ ਵੀ ਨਹੀਂ ਕੱਢਣੀ ਚਾਹੀਦੀ। ਸੌਰੀ, ਮੇਰੀ ਗਾਲ ਤੇ ਬੀਪ ਲਾ ਦਿਓ।
ਟੈਂਪੂ ਤੇ ਸਵਾਰੀ।
ਹਾਂ, ਮੈਂ ਕਹਿੰਦਾ ਵੀ ਟੈਂਪੂ 'ਚ ਚਾਰ ਬੰਦੇ ਬਹਿੰਦੇ ਨੇ, ਉਹ ਕਿਸੇ ਦੀ ਰੋਜ਼ੀ ਰੋਟੀ ਚਲਾਉਂਦਾ ਹੈ ਤੇ ਤੁਸੀਂ ਇੱਕ ਇਹੋ ਜਿਹੇ ਟੇਢੇ ਮੇਢੇ ਬੰਦੇ ਨਾਲ ਮਿਲਾ ਦਿੰਦੇ ਹੋ। ਔਰ ਉਹਦੀ ਵੀ ਮਜਬੂਰੀ ਹੋਏਗੀ ਭਰਾਵਾ, ਉਹਦੀ ਨੇਚਰ ਹੈ, ਉਹਨੂੰ ਰੱਬ ਨੇ ਬਣਾਇਆ ਹੀ ਐਸਾ।